ਲਗਾਤਾਰ ਧਿਆਨ ਦੇ ਵਿੱਚ ਆ ਰਿਹਾ ਹੈਗਾ ਕਿ ਕੁਝ ਲੋਕ ਜਾਂ ਕੁਝ ਕਹਿ ਲਓ ਸੰਸਥਾਵਾਂ, ਕੁਝ ਇੰਡੀਵਿਜੂਅਲ ਜਿਹੜੇ ਆ, ਵਿਅਕਤੀ ਵਿਸ਼ੇਸ਼ ਆ, ਉਹ ਆਪਣਾ ਜਿਹੜਾ ਸੋਸ਼ਲ ਮੀਡੀਆ ਆਪਣਾ ਚਲਾਉਂਦੇ, ਸੋਸ਼ਲ ਮੀਡੀਆ ਜਿਹੜਾ ਉਹਨਾਂ ਦਾ ਹੈਂਡਲ ਆ, ਉਹਨੂੰ ਇਸ ਤਰੀਕੇ ਨਾਲ ਚਲਾਉਂਦੇ ਆ ਕਿ ਜਿਹੜੀ ਵੀ ਪੋਸਟ ਹੈਗੀ ਆ ਉਹਨੂੰ ਉਹਦੇ ਵੱਲ ਤਵੱਜੋ ਨਹੀਂ ਦਿੱਤੀ ਜਾਂਦੀ, ਧਿਆਨ ਨਹੀਂ ਦਿੱਤਾ ਜਾਂਦਾ, ਜਿਹਦੇ ਸਦਕਾ ਹੋ ਸਕਦਾ ਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਇੱਕ ਵਿਅਕਤੀ ਵਿਸ਼ੇਸ਼ ਦੀ ਉਹਦੀ ਆਪਣੀ ਭਾਵਨਾ ਦੇ ਨਾਲ ਦੂਜੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੋਵੇ, ਸਮਾਜ ਵਿੱਚ ਫਿਰਕੂ ਤਣਾਅ ਪੈਦਾ ਹੁੰਦਾ ਹੋਵੇ, ਗਲਤ ਅਫਵਾਹਾਂ ਨਾਲ ਪਬਲਿਕ ਵਿੱਚ ਘਬਰਾਹਟ ਹੁੰਦੀ ਹੋਵੇ, ਜਾਂ ਬੱਚੇ ਜਿਹੜੇ ਨਵੀਂ ਪੀੜ੍ਹੀ ਆ ਉਹ ਨਸ਼ਿਆਂ ਦੇ ਨਸ਼ਿਆਂ ਦੇ ਵੱਲ ਪ੍ਰੇਰਿਤ ਹੁੰਦੇ ਹੋਣ, ਹਥਿਆਰ ਦੀ ਬ੍ਰੈਂਡਿਸ਼ਿੰਗ ਕਰਨਾ, ਉਹਨੂੰ ਦਿਖਾਉਣਾ, ਉਹਦੇ ਵੱਲ ਪ੍ਰੇਰਿਤ ਹੁੰਦੇ ਹੋਣ। ਇਹਦੇ ਵਾਸਤੇ ਅਸੀਂ ਵਿਸ਼ੇਸ਼ ਤੌਰ ਤੇ ਪਠਾਨਕੋਟ ਦੇ ਵਿੱਚ ਸਾਡਾ ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਚੱਲ ਰਿਹਾ। ਅਸੀਂ ਲਗਾਤਾਰ ਪਠਾਨਕੋਟ ਜੂਰਿਸਡਿਕਸ਼ਨ ਦੇ ਵਿੱਚ ਜਿੰਨੇ ਵੀ ਸੋਸ਼ਲ ਮੀਡੀਆ ਹੈਂਡਲ ਚੱਲ ਰਹੇ ਆ, ਚਾਹੇ ਉਹ ਸੰਸਥਾਵਾਂ ਦੇ ਆ, ਚਾਹੇ ਇੰਡੀਵਿਜੂਅਲ ਆ, ਜਿਹਨਾਂ ਤੇ ਸਾਨੂੰ ਸ਼ੱਕ ਆ, ਅਸੀਂ ਲਗਾਤਾਰ ਉਹਦੀ ਮੋਨੀਟਰਿੰਗ ਕਰ ਰਹੇ ਹਾਂ ਚੌਵੀ ਇੰਟੂ ਸੱਤ। ਇਹਦੇ ਵਾਸਤੇ ਸਾਡਾ ਵਿਸ਼ੇਸ਼ ਜਿਹੜਾ ਹੈਗਾ ਆ ਯੂਨਿਟ ਸੈੱਲ ਕੰਮ ਕਰ ਰਿਹਾ। ਸੋ ਇੱਕ ਕਿਸਮ ਦੀ ਮੈਂ ਇਹ ਦੱਸਣਾ ਚਾਹੁੰਦਾ, ਇੱਕ ਵਾਰਨਿੰਗ ਹੈ ਕਿ ਜਿਹੜੇ ਵੀ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਆ ਉਹ ਕਿਰਪਾ ਕਰਕੇ ਇਸ ਗੱਲ ਦਾ ਖਾਸ ਖਿਆਲ ਰੱਖਣ, ਕਿਉਂਕਿ ਜੇਕਰ ਉਹਨਾਂ ਨੇ ਕੋਈ ਮੈਸੇਜ ਦੇਣੇ ਆ ਦੇਣਾ ਤਾਂ ਸਮਾਜ ਨੂੰ ਚੰਗਿਆਈ ਵਾਲਾ ਮੈਸੇਜ ਦੇਣ, ਚੰਗਿਆਈ ਵਾਲੇ ਮੈਸੇਜ ਜਿਹਦੇ 'ਚ ਲੋਕਾਂ ਨੂੰ, ਸਮਾਜ ਨੂੰ ਕੁਝ ਮਿਲ ਸਕੇ। ਜੇ ਕੋਈ ਘਬਰਾਹਟ ਪੈਦਾ ਕਰਨੀ ਹੈ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਕਰਨਾ ਹੈ, ਜਾਂ ਇਹ ਕਹਿ ਲਓ ਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਉਹਦੇ ਨਾਲ ਆਹਤ ਹੁੰਦੀਆਂ ਹੋਣ, ਜਾਂ ਕਿਸੇ ਨਾਲ ਕੋਈ ਇਹੋ ਜਿਹੀ ਟਿੱਚਰਬਾਜ਼ੀ ਹੋਵੇ ਜਿਹਦੇ ਨਾਲ ਅਗਲਾ ਅਗਰੈਸਿਵ ਹੋ ਕੇ ਕੋਈ ਜੁਰਮ ਕਰ ਦੇਵੇ, ਤੇ ਇਹਨੂੰ ਬਹੁਤ ਸਖਤੀ ਨਾਲ ਨਜਿੱਠਿਆ ਜਾਏਗਾ। ਇਹਦੇ ਵਿੱਚ ਅਸੀਂ ਨਾ ਜ਼ਮਾਨਤਯੋਗ ਅਪਰਾਧ ਜਿਹੜਾ ਹੈਗਾ ਉਹਦੇ ਤਹਿਤ ਮੁਕੱਦਮਾ ਦਰਜ ਕਰਾਂਗੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ 'ਚ। Thank.